ਅੱਜ ਆਪਾਂ ਲੈ ਕੇ ਆਏ ਹਾਂ ਜੀ ਮਸਾਲਾ ਡੋਸੇ ਦੀ ਵੀਡੀਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੀ ਹਾਂ ਸਾਰੇ ਜਣੇ ਬਹੁਤ ਵਧੀਆ ਹੋ। ਚਲੋ ਜੀ, ਛੇਤੀ ਛੇਤੀ ਸ਼ੁਰੂ ਕਰਦੇ ਹਾਂ, ਵੀਡੀਓ ਲੰਬੀ ਹੋ ਜੂਗੀ ਨਹੀਂ ਤਾਂ ਜ਼ਿਆਦਾ। ਤੇ ਇੱਥੇ ਮੈਂ ਤੇਲ ਗਰਮ ਕੀਤਾ ਸੀਗਾ ਥੋੜਾ ਜਿਹਾ, ਤੇ ਉਹਦੇ ਵਿੱਚ ਥੋੜੀ ਜਿਹੀ ਪਾ ਦਿੱਤੀ ਸੀਗੀ ਰਾਈ। ਰਾਈ ਨੂੰ ਥੋੜਾ ਜਿਹਾ ਜਦੋਂ ਤਿੜਕਣ ਲੱਗ ਜਾਂਦੀ ਆ, ਉਹ ਤੋਂ ਬਾਅਦ ਪਾਵਾਂਗੇ ਆਪਾਂ ਕੜੀ ਪੱਤਾ ਤੇ ਤਿੰਨ ਚਾਰ ਪਾਵਾਂਗੇ ਆਪਾਂ ਸੁੱਕੀਆਂ ਲਾਲ ਮਿਰਚਾਂ। ਤੇ ਇਹਨਾਂ ਨੂੰ ਥੋੜੀ ਦੇਰ ਭੁੰਨ ਲੈਣ ਤੋਂ ਬਾਅਦ ਥੋੜਾ ਜਿਹਾ ਆਪਾਂ ਇਹਨਾਂ ਨੂੰ ਹਿਲਾਵਾਂਗੇ। ਹਿਲਾ ਕੇ ਥੋੜੀ ਦੇਰ ਪਾ ਦਾਂਗੇ ਇਹਦੇ ਵਿੱਚ ਮੈਂ ਲੰਬਾ ਲੰਬਾ ਕੱਟਿਆ ਸੀਗਾ ਅਦਰਕ ਤੇ ਬਰੀਕ ਬਰੀਕ ਕਲੀਆਂ ਜਿਹੇ ਕੱਟ ਲਿੱਤੀਆਂ ਸੀਗੀਆਂ। ਇਹਨਾਂ ਨੂੰ ਥੋੜੀ ਦੇਰ ਮਿਲਾ ਲਵਾਂਗੇ ਚੰਗੀ ਤਰ੍ਹਾਂ। ਤੇ ਪਹਿਲਾਂ ਤੇਲ ਸੀਗਾ ਜ਼ਿਆਦਾ ਗਰਮ, ਇਸ ਲਈ ਮੈਂ ਜੀਰਾ ਪਹਿਲਾਂ ਨਹੀਂ ਸੀ ਪਾਇਆ, ਸੜ ਜਾਂਦਾ ਇੱਕਦਮ, ਤਾਂ ਮੈਂ ਇੱਥੇ ਜੀਰਾ ਬਾਅਦ ਵਿੱਚ ਪਾਉਣ ਲੱਗੀ ਹਾਂ। ਥੋੜਾ ਜਿਹਾ ਆਪਾਂ ਜੀਰਾ ਪਾ ਦਾਂਗੇ, ਥੋੜੀ ਦੇਰ ਭੁੰਨ ਲਵਾਂਗੇ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ। ਮਿਰਚਾਂ ਵੀ ਜਿਹੜੀਆਂ ਉਹ ਵੀ ਚੰਗੀ ਤਰ੍ਹਾਂ ਭੁੱਜ ਜਾਣਗੀਆਂ। ਤੇ ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਪਿਆਜ਼। ਪਿਆਜ਼ਾਂ ਨੂੰ ਥੋੜਾ ਜਿਹਾ ਆਪਾਂ ਗੋਲਡਨ ਜਿਹਾ ਕਰਨਾ, ਬਸ ਹਲਕਾ ਜਿਹਾ ਪਿੰਕ ਜਿਹਾ। ਉਹ ਤੋਂ ਬਾਅਦ ਆਪਾਂ ਪਾ ਦਾਂਗੇ ਟਮਾਟਰ। ਤੁਸੀਂ ਆਪਣੇ ਹਿਸਾਬ ਦੇ ਨਾਲ ਪਾ ਸਕਦੇ ਹੋ। ਮੈਂ ਇੱਥੇ ਦੋ ਪਿਆਜ਼ ਪਾਏ ਸੀਗੇ ਤੇ ਇੱਕ ਵੱਡਾ ਟਮਾਟਰ ਪਾਇਆ ਸੀਗਾ ਤੇ ਨਾਲ ਹੀ ਮੈਂ ਦੋ ਹਰੀਆਂ ਮਿਰਚਾਂ ਪਾ ਦਿੱਤੀਆਂ ਸੀਗੀਆਂ। ਮਿਰਚ ਵੀ ਤੁਸੀਂ ਆਪਣੇ ਹਿਸਾਬ ਦੇ ਨਾਲ, ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਤੇ ਇੱਥੇ ਆਪਾਂ ਸਬਜ਼ੀਆਂ ਜਿਹੜੀਆਂ ਮਤਲਬ ਸਾਰੀਆਂ ਬੋਇਲ ਕਰ ਲਈਆਂ ਸੀ। ਤੇ ਡਰਾਮਾ ਜਿਨ੍ਹਾਂ ਦੇ ਵਿੱਚ ਮੈਂ ਡਰਮ ਸਟਿਕ, ਜਿਹਨੂੰ ਆਪਾਂ ਪੰਜਾਬੀ 'ਚ ਸੁਹਾਂਜਣਾ ਕਹਿੰਦੇ ਆ, ਮੁਨੰਗਾ ਵੀ ਕਹਿੰਦੇ ਸ਼ਾਇਦ ਇਹਨੂੰ, ਤੇ ਤੂਰ ਦੀ ਦਾਲ, ਅਰਹਰ ਦੀ ਦਾਲ ਕਹਿੰਦੇ ਜਿਹਨੂੰ, ਬੈਂਗਣ, ਘੀਆ, ਗਾਜਰ, ਬੀਨਸ, ਇਹਨਾਂ ਨੂੰ ਬੋਇਲ ਕਰ ਲਿਆ ਸੀ। ਤੇ ਫਿਰ ਆਪਾਂ ਜਿਹਦੇ ਨਾਲ ਆਲੂ ਆਪਾਂ ਮੈਸ਼ ਕਰਦੇ ਆ, ਦੋ ਸੀਟੀਆਂ ਲਵਾਈਆਂ ਸੀ ਇੱਥੇ ਮੈਂ ਇਹਨਾਂ ਨੂੰ, ਉਹਦੇ ਨਾਲ ਆਪਾਂ ਇਹਨਾਂ ਨੂੰ ਮੈਸ਼ ਕਰ ਲਵਾਂਗੇ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਮਤਲਬ ਇੰਨਾ ਵੀ ਨਹੀਂ ਕਿ ਬਿਲਕੁਲ ਸਬਜ਼ੀਆਂ ਦਾ ਪਤਾ ਹੀ ਨਾ ਚੱਲੇ ਕਿ ਆਪਾਂ ਕੀ ਪਾਇਆ ਵਿੱਚ। ਥੋੜਾ ਜਿਹਾ ਇਦਾਂ ਦਾ ਰੱਖ ਲਵਾਂਗੇ, ਜਿੱਦਾਂ ਦਾ ਮੈਂ ਤੁਹਾਨੂੰ ਇਹ ਦਿਖਾ ਰਹੀ ਹਾਂ। ਇੰਨਾ ਕੁ ਆਪਾਂ ਕਰਾਂਗੇ ਮੈਸ਼ ਇਹਨਾਂ ਨੂੰ। ਤੇ ਉਧਰ ਹੁਣ ਆਪਾਂ ਆਪਣਾ ਦੇਖੋ ਤੁਸੀਂ, ਇਦਾਂ ਬਣ ਗਿਆ ਨਾ ਇਹ। ਆਪਾਂ ਹੁਣ ਤੜਕਾ ਦੇਖ ਲੈਂਦੇ ਆ ਆਪਣਾ, ਜਿਹੜਾ ਆਪਾਂ ਤਿਆਰ ਕਰਦੇ ਸੀ। ਤੇ ਤੜਕਾ ਆਪਣਾ ਤਿਆਰ ਹੋ ਚੁੱਕਿਆ। ਇਹਦੇ ਵਿੱਚ ਆਪਾਂ ਹੁਣ ਮਸਾਲੇ ਪਾ ਦਾਂਗੇ। ਇੱਥੇ ਮੈਂ ਲੂਣ ਪਾਇਆ ਇਹਦੇ ਵਿੱਚ, ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਪਾ ਸਕਦੇ ਹੋ। ਥੋੜੀ ਜਿਹੀ ਲਾਲ ਮਿਰਚ ਤੇ ਥੋੜੀ ਜਿਹੀ ਹਲਦੀ ਤੇ ਸਾਂਬਰ ਮਸਾਲਾ ਜਿਹੜਾ ਹੈ ਉਹ ਜ਼ਰੂਰ ਪਾਇਓ ਵਿੱਚ, ਉਹਦੇ ਨਾਲ ਟੇਸਟ ਜਿਹੜਾ ਉਹ ਬਹੁਤ ਵਧੀਆ ਬਣ ਜਾਂਦਾ। ਤੇ ਇੱਕ ਚਮਚ ਮੈਂ ਪਾਇਆ ਸੀ ਧਨੀਆ ਪਾਊਡਰ ਦਾ ਤੇ ਇੱਕ ਚਮਚ ਪਾਇਆ ਸੀਗਾ ਗਰਮ ਮਸਾਲੇ ਦਾ, ਉਹੀ ਆਪਣੇ ਬੇਸਿਕ ਜਿਹੇ ਮਸਾਲੇ। ਦੋ ਚਮਚੇ ਮੈਂ ਭਰ ਕੇ ਪਾਏ ਸੀਗੇ ਸਾਂਬਰ ਦੇ। ਬਾਕੀ ਲੂਣ ਮਿਰਚਾ ਜਿਹੜਾ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਪਾ ਸਕਦੇ ਹੋ। ਲਾਲ ਮਿਰਚ ਨਹੀਂ ਪਾਉਣੀ ਤਾਂ ਕੋਈ ਗੱਲ ਨਹੀਂ, ਸਕਿਪ ਵੀ ਕਰ ਸਕਦੇ ਹੋ ਤੁਸੀਂ। ਆਪਾਂ ਪਹਿਲਾਂ ਸੁੱਕੀ ਲਾਲ ਮਿਰਚ ਤੇ ਹਰੀ ਮਿਰਚ ਪਾਈ ਹੈ ਵਿੱਚ।
ਆਪਣੇ ਟੇਸਟ ਦੇ ਹਿਸਾਬ ਨਾਲ ਜਿੱਦਾਂ ਤੁਸੀਂ ਸਬਜ਼ੀ 'ਚ ਆਪਣਾ ਪਾਉਂਦੇ ਲੂਣ ਮਿਰਚ, ਉੱਦਾਂ ਪਾ ਸਕਦੇ ਹੋ। ਤੇ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ ਆਪਾਂ ਇਹਦੇ ਵਿੱਚ। ਅੱਧਾ ਕੁ ਕੱਪ ਮੈਂ ਹੋਰ ਪਾਇਆ ਸੀਗਾ। ਆਪਾਂ ਦੇਖਦੇ ਹਾਂ ਨਾ ਕਿ ਬਾਜ਼ਾਰ ਵਿੱਚ ਜਿਹੜੇ ਆਪਾਂ ਕਰਦੇ ਆ ਨਾ, ਉਹਦੇ 'ਚ ਹੁੰਦੇ ਆ ਜ਼ਿਆਦਾ ਪਤਲਾ ਹੁੰਦਾ, ਤੁਸੀਂ ਆਪਣੇ ਹਿਸਾਬ ਨਾਲ ਬਣਾ ਸਕਦੇ ਹੋ। ਇੱਥੇ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦੀ ਹਾਂ ਕਿ ਜਦੋਂ ਆਪਾਂ ਇਹਨੂੰ ਮੈਸ਼ ਕੀਤਾ ਸੀ ਨਾ ਸਾਂਬਰ ਨੂੰ ਬੋਇਲ ਕਰਕੇ, ਉਹਦੇ ਵਿੱਚ ਆਪਾਂ ਜਿਹੜੀ ਡਰਮ ਸਟਿੱਕ ਹੈ ਇਹ ਕੱਢ ਲੈਣੀ ਆ ਬਾਹਰ, ਇਹਨਾਂ ਨੂੰ ਮੈਸ਼ ਨਹੀਂ ਕਰਨਾ। ਇਹਨਾਂ ਨੂੰ ਮੈਂ ਹੁਣ ਤੁਹਾਡੇ ਸਾਹਮਣੇ ਦੇਖੋ ਬਾਅਦ ਵਿੱਚ ਪਾਇਆ ਤੇ ਇਮਲੀ ਦਾ ਪਾਣੀ ਪਾਇਆ ਥੋੜ੍ਹਾ ਜਿਹਾ। ਥੋੜ੍ਹੀ ਦੇਰ ਪਹਿਲਾਂ ਇਮਲੀ ਮੈਂ ਗਰਮ ਪਾਣੀ ਦੇ ਵਿੱਚ ਪਾ ਕੇ ਰੱਖਤੀ ਸੀ, ਉਹਦਾ ਪਲਪ ਜਿਹਾ ਉਤਾਰ ਦਿੱਤਾ ਸੀਗਾ ਤੇ ਫਿਰ ਛਾਣ ਕੇ ਉਹਨੂੰ ਛਲਨੀ 'ਚ ਨੂੰ ਤੇ ਮੈਂ ਇਹਦੇ ਵਿੱਚ ਪਾ ਦਿੱਤਾ। ਥੋੜ੍ਹਾ ਜਿਹਾ ਖੱਟਾ ਜਿਹਾ ਟੇਸਟ ਆਉਂਦਾ, ਵਧੀਆ ਲੱਗਦਾ। ਸਬਜ਼ੀਆਂ ਆਪਣੀਆਂ ਪਹਿਲੀਆਂ ਜਿਹੜੀਆਂ ਕੀਤੀਆਂ ਹੋਈਆਂ ਸੀ ਆਪਾਂ ਬੋਇਲ, ਬਹੁਤ ਹੀ ਜ਼ਿਆਦਾ ਇਹਨੂੰ ਟਾਈਮ ਲਗਾਉਣ ਦੀ ਜ਼ਰੂਰਤ ਨਹੀਂ ਆਪਾਂ ਨੂੰ ਸਾਂਬਰ ਨੂੰ। ਬਸ ਜਦੋਂ ਇੱਕ ਚੰਗਾ ਵਧੀਆ ਜਿਹਾ ਬੋਇਲ ਆ ਗਿਆ, ਇਹਦੇ ਵਿੱਚ ਉਬਾਲਾ ਆ ਗਿਆ, ਉਹ ਤੋਂ ਬਾਅਦ ਆਪਾਂ ਗੈਸ ਬੰਦ ਕਰ ਦੇਵਾਂਗੇ। ਬਣ ਕੇ ਤਿਆਰ ਹੈ, ਜ਼ਿਆਦਾ ਦੇਰ ਨਹੀਂ ਲੱਗਦੀ ਇਹਨੂੰ। ਤੇ ਫਿਰ ਆਪਾਂ ਪਾਵਾਂਗੇ ਧਨੀਆ ਵਿੱਚ ਥੋੜ੍ਹਾ ਜਿਹਾ। ਧਨੀਏ ਬਿਨਾਂ ਤਾਂ ਅਧੂਰੀ ਲੱਗਦੀ ਹੈ ਹਰੇਕ ਸਬਜ਼ੀ, ਤਾਂ ਧਨੀਆ ਜ਼ਰੂਰ ਪਾਵਾਂਗੇ ਆਪਾਂ। ਦੇਖੋ ਜੀ, ਆਪਣਾ ਸਾਂਬਰ ਹੈ ਜਿਹੜਾ ਬਣ ਕੇ ਤਿਆਰ ਹੈ, ਬਹੁਤ ਵਧੀਆ ਲੱਗ ਰਿਹਾ ਹੈ। ਟੇਸਟ ਵੀ ਬਹੁਤ ਵਧੀਆ ਸੀਗਾ, ਬਿਲਕੁਲ ਜਿੱਦਾਂ ਆਪਾਂ ਹੋਟਲ 'ਚ ਖਾਂਦੇ ਹਾਂ, ਬਾਜ਼ਾਰ 'ਚ ਖਾਂਦੇ ਹਾਂ। ਸਾਰੇ ਜਣੇ ਬਣਾ ਕੇ ਜ਼ਰੂਰ ਟਰਾਈ ਕਰਿਓ ਇੱਕ ਵਾਰੀ, ਬਹੁਤ ਵਧੀਆ ਬਣਦਾ, ਬਹੁਤ ਵਧੀਆ ਲੱਗਦਾ ਮਸਾਲਾ ਡੋਸਾ ਖਾਣ ਵਿੱਚ। ਤੇ ਆਪਾਂ ਹੁਣ ਕਰ ਲੈਂਦੇ ਹਾਂ ਤਿਆਰੀ, ਜਿਹੜਾ ਆਪਾਂ ਡੋਸੇ ਦੇ ਉੱਪਰ ਮਤਲਬ ਆਲੂ ਦਾ ਜਿਹੜਾ ਆਪਾਂ ਫਿਲਿੰਗ ਕਰਨੀ ਹੈ, ਮਸਾਲਾ ਆਲੂ ਦਾ ਤਿਆਰ ਕਰ ਲੈਂਦੇ ਹਾਂ। ਥੋੜ੍ਹਾ ਜਿਹਾ ਤੇਲ ਪਾਇਆ ਸੀ ਮੈਂ ਤੇ ਉਹੀ ਥੋੜ੍ਹਾ ਜਿਹਾ ਜੀਰਾ, ਰਾਈ, ਸੁੱਕੀਆਂ ਮਿਰਚਾਂ ਇੱਕ ਦੋ, ਬਾਕੀ ਇੱਕ ਪਿਆਜ਼ ਪਾਇਆ ਸੀਗਾ। ਜਿੱਦਾਂ ਆਪਾਂ ਸਾਂਬਰ ਨੂੰ ਤੜਕਾ ਲਗਾਇਆ, ਬਸ ਉੱਦਾਂ ਹੀ ਆਪਾਂ ਜਿਹੜਾ ਇਹ ਉਹਦੇ ਵਾਸਤੇ ਕਰਨਾ ਹੈ, ਆਲੂਆਂ ਵਾਸਤੇ। ਤੇ ਇੱਕ ਲੰਬਾ ਲੰਬਾ ਜਿਹਾ ਮੈਂ ਥੋੜ੍ਹਾ ਜਿਹਾ ਅਦਰਕ ਦਾ ਪੀਸ ਕੱਟ ਲਿਆ ਸੀ, ਦੋ ਹਰੀਆਂ ਮਿਰਚਾਂ ਕੱਟ ਲਈਆਂ ਸੀ, ਛੋਟੀਆਂ ਸੀ ਹਰੀਆਂ ਮਿਰਚਾਂ ਦੋ। ਤੁਸੀਂ ਆਪਣੇ ਟੇਸਟ ਦੇ ਹਿਸਾਬ ਦੇ ਨਾਲ, ਨਹੀਂ ਪਾਉਣੀ ਤਾਂ ਕੋਈ ਜ਼ਰੂਰਤ ਨਹੀਂ। ਤੇ ਚਲੋ ਥੋੜ੍ਹਾ ਜਿਹਾ ਲੂਣ ਪਾਤਾ, ਮਿਰਚ ਥੋੜ੍ਹੀ ਜਿਹੀ ਲਾਲ, ਥੋੜ੍ਹਾ ਜਿਹਾ ਕਲਰ ਜਿਹਾ ਵਧੀਆ ਬਣ ਜਾਂਦਾ, ਤੇ ਥੋੜ੍ਹੀ ਜਿਹੀ ਹਲਦੀ, ਥੋੜ੍ਹਾ ਜਿਹਾ ਗਰਮ ਮਸਾਲਾ, ਧਨੀਆ ਪਾਊਡਰ, ਬਸ ਆਪਣੇ ਉਹੀ ਬੇਸਿਕ ਜਿਹੇ ਮਸਾਲੇ ਜਿਹੜੇ ਤੁਸੀਂ ਆਮ ਸਬਜ਼ੀ 'ਚ ਪਾਉਂਦੇ, ਆਪਾਂ ਸਾਂਬਰ 'ਚ ਪਾਏ ਆ, ਉਹੀ ਬਸ। ਇਹਦੇ ਵਿੱਚ ਤੁਸੀਂ ਕੜ੍ਹੀ ਪੱਤਾ ਵੀ ਪਾ ਸਕਦੇ ਹੋ, ਮੈਂ ਕੜ੍ਹੀ ਪੱਤਾ ਨਹੀਂ ਸੀ ਪਾਇਆ। ਕੜ੍ਹੀ ਪੱਤਾ ਮੈਂ ਸਾਂਬਰ ਦੇ ਵਿੱਚ ਪਾ ਲਿੱਤਾ ਸੀ, ਇਹਦੇ ਵਿੱਚ ਨਹੀਂ ਮੈਂ ਪਾਇਆ। ਤੁਹਾਨੂੰ ਪਤਾ ਅੱਜ ਕੱਲ੍ਹ ਬੱਚੇ ਬਹੁਤ ਨਖਰੇ ਲਾਉਂਦੇ ਆ। ਤੇ ਆਪਾਂ ਚੰਗੀ ਤਰ੍ਹਾਂ ਇਹਨੂੰ ਮਸਾਲੇ ਜਿਹੜੇ ਵਿੱਚ ਮਿਕਸ ਕਰ ਲਵਾਂਗੇ ਆਲੂਆਂ ਨੂੰ ਚੰਗੀ ਤਰ੍ਹਾਂ, ਜੇ ਵਿੱਚ ਕੋਈ ਗੱਠਾਂ ਵਗੈਰਾ ਰਹਿੰਦੀ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਚੱਲ ਜੀ, ਆਪਣਾ ਬਣ ਕੇ ਤਿਆਰ ਹੈ ਮਸਾਲਾ ਵੀ ਆਲੂ ਦਾ। ਤੇ ਹੁਣ ਆਪਾਂ ਬਣਾਉਂਦੇ ਹਾਂ ਡੋਸਾ। ਡੋਸੇ ਦਾ ਬੈਟਰ ਦਾ ਮੈਂ ਤੁਹਾਨੂੰ ਪਹਿਲੀ ਵੀਡੀਓ 'ਚ ਦੱਸਿਆ ਹੋਇਆ ਹੈ, ਤੁਸੀਂ ਉਹਦੇ 'ਚ ਦੇਖ ਸਕਦੇ ਹੋ। ਮੈਂ ਇਸ ਵੀਡੀਓ ਵਿੱਚ ਵੀ ਲਿੰਕ ਦੇ ਦੂੰਗੀ ਡਿਸਕ੍ਰਿਪਸ਼ਨ ਵਿੱਚ ਉਹਦਾ, ਵੀਡੀਓ ਦਾ, ਉਹਦੇ 'ਚ ਦੇਖ ਸਕਦੇ ਹੋ ਤੁਸੀਂ ਕਿ ਕਿੱਦਾਂ ਆਪਾਂ ਡੋਸਾ ਬਣਾਉਣਾ, ਬੈਟਰ ਬਣਾਉਣਾ ਹੈ, ਕਿੱਦਾਂ ਆਪਾਂ ਤਿਆਰ ਕਰਨਾ ਪਹਿਲਾਂ। ਤੇ ਇੱਥੇ ਪਹਿਲਾਂ ਵਾਂਗ ਮੈਂ ਥੋੜ੍ਹਾ ਜਿਹਾ ਪਹਿਲਾਂ ਤੇਲ ਲਾਇਆ ਸੀ, ਚੰਗੀ ਤਰ੍ਹਾਂ ਸਾਫ਼ ਕਰ ਲਿਆ, ਫਿਰ ਥੋੜ੍ਹਾ ਜਿਹਾ ਪਾਣੀ ਪਾ ਕੇ ਗੈਸ ਘੱਟ ਕਰ ਦਿੱਤਾ ਸੀਗਾ, ਫਿਰ ਪਾਣੀ ਪਾ ਕੇ ਸਾਫ਼ ਕਰ ਲਿੱਤਾ ਸੀਗਾ। ਫਿਰ ਆਪਾਂ ਡੋਸੇ ਦਾ ਇੱਕ ਕੜਛੀ ਭਰ ਕੇ ਤਵੇ 'ਤੇ ਪਾਵਾਂਗੇ। ਇਹ ਮੇਰਾ ਨੌਨ ਸਟਿਕ ਤਵਾ ਹੈ ਜੀ, ਤੇ ਹਲਕੇ ਹੱਥਾਂ ਨਾਲ, ਜਿੱਦਾਂ ਮੈਂ ਤੁਹਾਨੂੰ ਪਹਿਲੀ ਵੀਡੀਓ 'ਚ ਵੀ ਦੱਸਿਆ, ਆਪਾਂ ਹਲਕੇ ਜਿਹੇ ਹੱਥਾਂ ਨਾਲ ਹਲਕੀ ਜਿਹੀ ਜਿਹੜੀ ਕੜਛੀ ਹੈ ਉਹ ਘੁਮਾਉਣੀ ਹੈ ਚੰਗੀ ਤਰ੍ਹਾਂ, ਇਹ ਜਿਹੜਾ ਫੈਲਾਉਣਾ, ਸਪਰੈਡ ਕਰਨਾ ਆਪਾਂ ਤਵੇ 'ਤੇ। ਆਪਣੇ ਤਵੇ ਦੇ ਹਿਸਾਬ ਨਾਲ ਤੁਸੀਂ ਉਨਾ ਕੁ ਬੈਟਰ ਪਾਇਓ ਤੇ ਜਿਹਦੇ ਨਾਲ ਵਧੀਆ ਮਤਲਬ ਲੇਅਰ ਇਹਦੀ ਪਤਲੀ ਜਿਹੀ ਬਣ ਸਕੇ ਡੋਸੇ ਦੀ। ਉੱਪਰ ਥੋੜ੍ਹਾ ਜਿਹਾ ਪਾ ਦੇਵਾਂਗੇ ਆਪਾਂ ਫਿਰ ਰਿਫਾਈਨਡ ਆਇਲ ਵਗੈਰਾ, ਤੁਸੀਂ ਕੁਛ ਵੀ ਪਾ ਸਕਦੇ ਹੋ, ਘਿਓ, ਰਿਫਾਈਨਡ, ਸਰ੍ਹੋਂ ਦਾ ਤੇਲ, ਕੁਛ ਵੀ ਜਿਹੜਾ ਤੁਹਾਨੂੰ ਠੀਕ ਲੱਗਦਾ। ਤੇ ਦੇਖੋ, ਇਹ ਥੋੜ੍ਹਾ ਥੋੜ੍ਹਾ ਨੀਚੇ ਤੋਂ ਸਿੱਕਣ ਲੱਗ ਗਿਆ, ਆਪਾਂ ਨੂੰ ਦਿਖ ਰਿਹਾ ਨਾ ਬਰਾਊਨ ਬਰਾਊਨ। ਦੇਖੋ, ਆਪਾਂ ਗੈਸ ਦੀ ਆਂਚ ਜਿਹੜੀ ਉਹ ਘੱਟ ਹੀ ਰੱਖਣੀ ਹੈ ਜੀ, ਜ਼ਿਆਦਾ ਤੇਜ਼ ਨਹੀਂ ਕਰਨਾ, ਨਹੀਂ ਤਾਂ ਸੜ ਜੂਗਾ ਡੋਸਾ। ਡੋਸਾ ਆਪਣਾ ਤਿਆਰ ਹੈ ਬਿਲਕੁਲ, ਨੀਚੇ ਤੋਂ ਐਨ ਮਤਲਬ ਬਣ ਗਿਆ ਕ੍ਰਿਸਪੀ। ਹੁਣ ਆਪਾਂ ਇਹਦੇ ਪਰ ਕਰਾਂਗੇ ਆਲੂ ਦੀ ਫਿਲਿੰਗ, ਜਿਹੜੇ ਆਪਾਂ ਆਲੂ ਤਿਆਰ ਕੀਤੇ ਸੀਗੇ। ਤੇ ਦੇਖੋ ਤੁਸੀਂ, ਇਹਦੇ ਕਿਨਾਰੇ ਨਾ ਜਿਹੜੇ ਉੱਪਰੋਂ ਚੱਕ ਹੋ ਜਾਂਦੇ ਨੇ ਸਾਈਡਾਂ ਸਾਈਡਾਂ ਤੋਂ, ਤਾਂ ਬਸ ਵੈਸੇ ਦੇਖ ਕੇ ਵੀ ਪਤਾ ਲੱਗ ਹੀ ਜਾਂਦਾ ਕਿ ਸਿੱਕ ਗਿਆ ਨੀਚੇ ਤੋਂ। ਤੇ ਆਪਾਂ ਜਿਹੜੇ ਆਲੂ ਦੇ ਮਸਾਲਾ ਤਿਆਰ ਕੀਤਾ ਸੀਗਾ, ਉਹ ਆਪਾਂ ਇਹਦੇ ਉੱਪਰ ਫਿਲ ਕਰ ਦੇਵਾਂਗੇ। ਜਿੰਨਾ ਕੁ ਤੁਸੀਂ ਲਗਾਉਣਾ ਉਨਾ ਕੁ ਲਗਾ ਸਕਦੇ ਹੋ। ਪੂਰੇ ਡੋਸੇ ਤੇ ਲਗਾਉਣਾ, ਪੂਰੇ ਤੇ ਵੀ ਲਗਾ ਸਕਦੇ ਹੋ, ਤੁਹਾਡੀ ਮਰਜ਼ੀ ਹੈ, ਜਿੱਦਾਂ ਮਰਜ਼ੀ ਤੁਹਾਨੂੰ ਟੇਸਟ ਆਉਂਦਾ, ਵਧੀਆ ਲੱਗਦਾ ਜਿੱਦਾਂ ਉੱਦਾਂ ਉੱਦਾਂ ਤੁਸੀਂ ਕਰ ਸਕਦੇ ਹੋ। ਤੇ ਚਲੋ ਜੀ, ਆਪਣਾ ਇੱਕ ਡੋਸਾ ਬਣ ਕੇ ਜਿਹੜਾ ਤਿਆਰ ਹੈ। ਦੇਖ ਕੇ ਤੁਸੀਂ ਦੱਸ ਸਕਦੇ ਹੋ ਵੀਡੀਓ 'ਚ ਹੀ ਕਿ ਮਤਲਬ ਬਹੁਤ ਜ਼ਿਆਦਾ ਕ੍ਰਿਸਪੀ ਜਿੱਦਾਂ ਹੁੰਦਾ ਹੈ ਨਾ, ਐਨ ਬਿਲਕੁਲ ਉਸ ਤਰ੍ਹਾਂ ਦਾ ਡੋਸਾ ਬਣ ਕੇ ਤਿਆਰ ਹੋਇਆ। ਮੈਂ ਤੁਹਾਨੂੰ ਅੱਗੇ ਦਿਖਾਵਾਂਗੀ ਵੀ ਤੋੜ ਕੇ ਵੀ ਕਿ ਐਨ ਜਿਹੜਾ ਕ੍ਰਿਸਪੀ ਕਹਿੰਦੇ, ਕਰੰਚੀ ਕਹਿੰਦੇ, ਉਹ ਤਿਆਰ ਹੋਇਆ। ਆਪਾਂ ਇੱਕ ਵਾਰੀ ਤੇਲ ਲਗਾਉਣਾ, ਉਹ ਤੋਂ ਬਾਅਦ ਤੇਲ ਨਹੀਂ ਲਗਾਉਣਾ। ਉਹ ਤੋਂ ਬਾਅਦ ਪਾਣੀ ਦਾ ਛਿੱਟਾ ਮਾਰ ਕੇ ਸਾਫ਼ ਕਰਕੇ ਫਿਰ ਡੋਸੇ ਬਣਾ ਲੈਣੇ ਇੱਦਾਂ ਹੀ ਬਸ, ਬਾਰ-ਬਾਰ ਤੇਲ ਲਗਾਉਣੇ ਦੀ ਜ਼ਰੂਰਤ ਨਹੀਂ। ਤੇ ਦੇਖੋ ਤੁਸੀਂ, ਮੈਂ ਦੂਜਾ ਡੋਸਾ ਵੀ ਤਿਆਰ ਕਰ ਰਹੀ ਹਾਂ ਇੱਥੇ। ਹਲਕੇ ਹਲਕੇ ਹੱਥਾਂ ਨਾਲ ਜਿਹੜਾ ਆਪਾਂ ਇਹਨੂੰ ਕੜਛੀ ਨੂੰ ਘੁਮਾਉਣਾ ਹੈ, ਕੜਛੀ ਮਤਲਬ ਥੋੜ੍ਹੀ ਜਿਹੀ ਹਵਾ 'ਚ ਹੀ ਰੱਖਣੀ ਹੈ, ਨੀਚੇ ਆਪਾਂ ਜ਼ਿਆਦਾ ਦਬਾਉਣੀ ਨਹੀਂ ਹੈ। ਥੋੜ੍ਹਾ ਜਿਹਾ ਉੱਪਰ ਰਿਫਾਈਂਡ ਪਾ ਦਿੱਤਾ ਸੀ ਫਿਰ ਮੈਂ। ਤੇ ਬਸ ਗੈਸ ਰੱਖਣਾ ਆਪਾਂ ਸਲੋ। ਇੱਕ ਦੋ ਵਾਰੀ ਤੁਸੀਂ ਬਣਾਓਗੇ ਤਾਂ ਤੁਹਾਨੂੰ ਮਤਲਬ ਲੱਗ ਜੂਗਾ ਪਤਾ, ਪਹਿਲਾਂ ਪਹਿਲਾਂ ਹੁੰਦਾ ਹੈ ਕਿ ਨਹੀਂ ਪਤਾ ਲੱਗਦਾ ਕੁਛ। ਤਾਂ ਦੇਖੋ ਤੁਸੀਂ, ਤਿਆਰ ਹੈ ਆਪਣਾ ਡੋਸਾ ਇਹ ਵੀ ਬਣ ਕੇ। ਆਲੂ ਦੀ ਆਪਾਂ ਫਿਲਿੰਗ ਕਰ ਦਾਂਗੇ ਉੱਪਰ। ਬਣਾਇਓ ਸਾਰੇ ਜਣੇ, ਖਾਇਓ। ਤੇ ਬੈਟਰ ਦਾ ਮੈਂ ਤੁਹਾਨੂੰ ਜਿੱਦਾਂ ਦੱਸਿਆ ਉੱਦਾਂ ਤੁਸੀਂ ਬਣਾਇਓ। ਫਾਰਮੈਟ ਕਰਨ ਦਾ ਤਰੀਕਾ, ਮਤਲਬ ਪਹਿਲਾਂ ਉਹਨੂੰ ਦਾਲਾਂ ਨੂੰ ਪੀਸਣ ਦਾ, ਚੌਲਾਂ ਨੂੰ ਪੀਸਣ ਦਾ ਤਰੀਕਾ, ਬੈਟਰ ਬਣਾਉਣ ਦਾ ਤਰੀਕਾ ਜਿੱਦਾਂ ਮੈਂ ਤੁਹਾਨੂੰ ਦੱਸਿਆ ਪਹਿਲੀ ਵੀਡੀਓ 'ਚ, ਉੱਦਾਂ ਤੁਸੀਂ ਫੋਲੋ ਕਰ ਸਕਦੇ ਹੋ। ਬਹੁਤ ਵਧੀਆ ਡੋਸਾ ਬਣ ਕੇ ਤਿਆਰ ਹੁੰਦਾ। ਦੇਖੋ ਤੁਸੀਂ, ਬਸ 2 ਮਿੰਟ ਦੇ ਵਿੱਚ ਬਣ ਕੇ ਹੋ ਜਾਂਦਾ ਤਿਆਰ ਡੋਸਾ। ਆਪਾਂ ਪਲੇਟ ਲਗਾ ਦੇਣੀ। ਦੇਖੋ ਜੀ, ਚਟਣੀ ਟਮਾਟਰ ਦੀ ਤੇ ਮੂੰਗਫਲੀ ਦੀ, ਸਾਂਬਰ। ਦੇਖੋ ਡੋਸਾ ਕਿੰਨਾ ਵਧੀਆ ਲੱਗਦਾ ਲੱਗਦਾ ਨਾ ਬਿਲਕੁਲ ਬਾਜ਼ਾਰ 'ਚ ਖਾਂਦੇ ਆ ਜਿੱਦਾਂ ਆਪਾਂ। ਤੇ ਇੱਥੇ ਦੇਖੋ ਤੁਸੀਂ, ਮੈਂ ਤੁਹਾਨੂੰ ਤੋੜ ਕੇ ਵੀ ਦਿਖਾ ਦਿੰਨੀ ਆ ਇਹ ਬਹੁਤ ਸੋਹਣਾ ਜਿਹੜਾ ਬਣ ਕੇ ਤਿਆਰ ਹੁੰਦਾ। ਇਹ ਦੇਖੋ ਤੁਸੀਂ, ਐਨ ਕਿੱਦਾਂ ਟੁੱਟਦਾ ਇਹ, ਐਨ ਕ੍ਰਿਸਪੀ ਜਿਹਾ ਡੋਸਾ ਜਿਹੜਾ ਬਣ ਕੇ ਤਿਆਰ ਹੋ ਜਾਂਦਾ ਹੈ।
ਤੇ ਸਾਰੇ ਜਣੇ ਬਣਾ ਕੇ ਜ਼ਰੂਰ ਦੇਖਿਓ। ਪਹਿਲਾਂ ਸਿੰਪਲ ਬਣਾ ਕੇ ਦੇਖ ਲਿਓ, ਫਿਰ ਤੁਸੀਂ ਮਸਾਲਾ ਡੋਸਾ ਬਣਾ ਕੇ ਦੇਖ ਲਿਓ। ਸਾਂਬਰ ਵਗੈਰਾ ਦੀ ਚਟਨੀ ਵਗੈਰਾ ਦੀ ਰੈਸਪੀ ਵੀ ਮੈਂ ਪਾਈ ਹੋਈ ਹੈ ਸਾਰੀ, ਤਾਂ ਤੁਸੀਂ ਚੈੱਕ ਕਰ ਸਕਦੇ ਹੋ ਜਾ ਕੇ। ਬਹੁਤ ਸਵਾਦ ਬਣਿਆ ਸੀਗਾ, ਇੱਕ ਵਾਰੀ ਟਰਾਈ ਜ਼ਰੂਰ ਕਰਿਓ ਤੇ ਮੇਰੇ ਨਾਲ ਆਪਣੇ ਆਪਣੇ ਐਕਸਪੀਰੀਅੰਸ ਜ਼ਰੂਰ ਸ਼ੇਅਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।